ਪੁਣੇ ਦੀ ਇੱਕ ਅਦਾਲਤ ਦੇ ਵਿੱਚ ਕਤਲ ਦਾ ਮੁਕੱਦਮਾ ਚੱਲਦਾ ਹੁੰਦਾ ਤੇ ਉਹ ਤੇ ਦੋਸ਼ ਤੈਅ ਹੋ ਚੁੱਕਿਆ ਹੁੰਦਾ, ਹੁਣ ਸਜ਼ਾ ਸੁਣਾਣੀ ਹੁੰਦੀ ਹੈ ਤੇ ਜੱਜ ਸਾਹਿਬ ਸਜ਼ਾ ਸੁਣਾਉਣ ਤੋਂ ਪਹਿਲਾਂ ਉਹ ਮੁਜਰਮ ਤੋਂ ਉਹਦਾ ਪੱਖ ਸੁਣਦੇ ਨੇ। ਉਹਦਾ ਕਹਿਣਾ ਹੁੰਦਾ ਵੀ ਮੈਂ ਬੇਕਸੂਰ ਹਾਂ ਤੇ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਜੱਜ ਸਾਹਿਬ ਜਿਹੜੇ ਹੁੰਦੇ ਨੇ, ਇਹ ਸੁਣ ਕੇ ਹੈਰਾਨ ਹੁੰਦੇ ਨੇ ਵੀ ਤੂੰ ਬੇਕਸੂਰ ਹੈ ਤੇ ਫਾਂਸੀ ਦੀ ਸਜ਼ਾ ਮੰਗ ਰਿਹਾ। ਪੂਰੀ ਘਟਨਾ ਜਿਹੜੀ ਇਹ ਆਪਾਂ ਵਿਸਥਾਰ ਨਾਲ ਕਰਦੇ ਹਾਂ। ਮਹਾਰਾਸ਼ਟਰ ਦੇ ਪੁਣੇ ਦੇ ਵਿੱਚ ਉੱਥੇ ਰਹਿਣ ਵਾਲੀ ਵਿਸ਼ਾਲੀ ਕਦਮ, ਉਹਨਾਂ ਦੇ ਜਿਹੜੇ ਫਾਦਰ ਹੁੰਦੇ ਨੇ ਉਹ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੇ ਨੇ। ਉੱਥੇ ਜਾ ਕੇ ਇੱਕ ਰਿਪੋਰਟ ਲਿਖਾਈ ਜਾਂਦੀ ਹੈ ਵੀ ਉਹਨਾਂ ਦੀ ਜਿਹੜੀ ਲੜਕੀ ਹੈ ਉਹ 4 ਦਿਨ ਤੋਂ ਆਪਣੇ ਘਰ ਨਹੀਂ ਆਈ, ਗਾਇਬ ਹੈ, ਨਾ ਤਾਂ ਉਹਦਾ ਫੋਨ ਲੱਗ ਰਿਹਾ ਤੇ ਉਹਦਾ ਇੱਕ ਲਾਸਟ ਮੈਸੇਜ ਆਇਆ ਹੁੰਦਾ, ਉਹ ਮੈਸੇਜ ਪੁਲਿਸ ਵਾਲਿਆਂ ਨੂੰ ਦਿਖਾਇਆ ਜਾਂਦਾ ਤੇ ਇਦੋਂ ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਤੋਂ ਬਾਅਦ ਅਸੀਂ ਫੋਨ ਦੀ ਬਹੁਤ ਟਰਾਈ ਕੀਤੀ ਪਰ ਫੋਨ ਕਿਤੇ ਵੀ ਲੱਗਿਆ ਨਹੀਂ। ਹੁਣ ਪੁਲਿਸ ਜਿਹੜੀ ਹੈ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਪੁੱਛਿਆ ਜਾਂਦਾ ਸਾਰਾ ਕੁਝ। ਜਿਹੜੀ ਵਿਸ਼ਾਲੀ ਹੁੰਦੀ ਹੈ ਇਹ ਵਿਆਹੀ ਹੁੰਦੀ ਹੈ, ਇਹਦਾ ਇੱਕ ਪਤੀ ਹੁੰਦਾ ਤੇ ਇੱਕ ਬੇਟੀ ਹੁੰਦੀ। ਪਰ ਕਰੀਬ 2 ਸਾਲ ਪਹਿਲਾਂ ਇਹ ਆਪਣੇ ਪਤੀ ਤੋਂ ਵੱਖ ਹੋ ਕੇ ਅੱਡ ਕਿਰਾਏ ਦੇ ਮਕਾਨ ਦੇ ਵਿੱਚ ਇਕੱਲੀ ਰਹਿੰਦੀ ਹੁੰਦੀ ਹੈ। ਇਹ ਗੱਲਾਂ ਜਦੋਂ ਪੁਲਿਸ ਨੂੰ ਪਤਾ ਲੱਗਦੀਆਂ ਨੇ, ਪੁਲਿਸ ਉਹਦਾ ਫੋਨ ਨੰਬਰ ਨੋਟ ਕਰਦੀ ਹੈ। ਹੁਣ ਸ਼ੱਕ ਦੇ ਘੇਰੇ ਦੇ ਵਿੱਚ ਸਭ ਤੋਂ ਪਹਿਲਾਂ ਪਤੀ ਹੁੰਦਾ, ਪਰ ਪਹਿਲਾਂ ਉਹਦੀ ਜਿਹੜੀ ਫੋਨ ਦੀ ਕਾਲ ਡਿਟੇਲ ਕੱਢੀ ਦੀ ਹੈ, ਲੋਕੇਸ਼ਨ ਕੱਢੀ ਜਾਂਦੀ ਹੈ। ਜਦੋਂ ਲੋਕੇਸ਼ਨ ਕੱਢਦੇ ਨੇ ਤਾਂ ਉਹ ਪੁਣੇ ਤੋਂ ਕਰੀਬ ਜਿਹੜੀ 70-80 ਕਿਲੋਮੀਟਰ ਦੂਰ ਹੁੰਦੀ ਹੈ। ਉਦੋਂ ਬਾਅਦ ਉਹ ਫੋਨ ਸਵਿਚ ਆਫ ਹੁੰਦਾ। ਉਸ ਤੋਂ ਬਾਅਦ ਜਦੋਂ ਹੁਣ ਉੱਥੇ ਜਾ ਕੇ ਦੇਖਿਆ ਜਾਂਦਾ ਤਾਂ ਉਹ ਇੱਕ ਸੁੰਨਸਾਨ ਏਰੀਆ ਹੁੰਦਾ। ਹੁਣ ਪੁਲਿਸ ਵਾਲੇ ਹੈਰਾਨ ਹੁੰਦੇ ਨੇ ਵੀ ਇਹ ਇੱਕ ਸੁੰਨਸਾਨ ਏਰੀਏ ਦੇ ਵਿੱਚ ਇੱਥੇ ਫੋਨ ਦੀ ਜਿਹੜੀ ਲੋਕੇਸ਼ਨ ਆ ਕੇ ਖਤਮ ਹੋਈ ਹੈ, ਵੀ ਸਾਰਾ ਮਾਜਰਾ ਹੈ ਕੀ ਹੈ। ਹੁਣ ਸ਼ੱਕ ਦੀਆਂ ਸੂਈਆਂ ਕਈ ਪਾਸੇ ਜਾਂਦੀਆਂ ਨੇ। ਜਿਹੜੇ ਪਤੀ ਤੋਂ ਵੱਖ ਹੋਈ ਹੁੰਦੀ ਹੈ ਉਹਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਹੈ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਸਾਡਾ ਕਰੀਬ 2 ਸਾਲ ਪਹਿਲਾਂ ਜਿਹੜੀ ਅਸੀਂ ਇੱਕ ਦੂਜੇ ਤੋਂ ਅੱਡ-ਅੱਡ ਹੋ ਚੁੱਕੇ ਹਾਂ, ਸਾਡੀ ਉਦੋਂ ਦੇ ਬਾਅਦ ਨਾ ਕਦੇ ਕੋਈ ਗੱਲ ਹੋਈ ਹੈ ਤੇ ਨਾ ਮੈਨੂੰ ਪਤਾ ਕਿੱਥੇ ਰਹਿੰਦੀ ਹੈ, ਕਿੱਥੇ ਗਈ ਹੈ। ਸਾਡਾ ਇੱਕ ਦੂਜੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੈ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ ਆਪਣੀ ਬੇਟੀ ਦੇ ਨਾਲ। ਇੱਕ 6 ਸਾਲ ਦੀ ਉਹਨਾਂ ਦੀ ਬੇਟੀ ਹੁੰਦੀ ਹੈ। 14 ਅਗਸਤ 2010 ਨੂੰ ਰਿਪੋਰਟ ਲਿਖਾਉਂਦੇ ਨੇ ਤੇ ਉਹਨਾਂ ਦਾ ਕਹਿਣਾ ਹੁੰਦਾ 10 ਅਗਸਤ 2010 ਤੋਂ ਉਹਨਾਂ ਦੀ ਬੇਟੀ ਲਾਪਤਾ ਹੈ। ਹੁਣ ਜਦੋਂ ਘਰ ਵਾਲੇ ਤੋਂ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪੁੱਛਿਆ ਜਾਂਦਾ ਵੀ ਤੁਹਾਡਾ ਅੱਡ ਹੋਣ ਦਾ ਕਾਰਨ ਕੀ ਸੀ। ਹੁਣ ਪਤੀ ਦਾ ਕਹਿਣਾ ਹੁੰਦਾ ਵੀ ਇੱਕ ਆਰਕੀਟੈਕਟ ਸੀ ਸੰਤੋਸ਼ ਨਾਮਦੇਵ, ਉਹਦੀ ਫਰਮ ਸੀ, ਉਹਦੀ ਫਰਮ ਦੇ ਵਿੱਚ ਜੌਬ ਕਰਦੀ ਸੀ। ਉੱਥੇ ਜੌਬ ਕਰਦਿਆਂ ਦੌਰਾਨ ਇਹਦਾ ਉਹਦੇ ਨਾਲ ਹੁਣ ਪਿਆਰ ਹੁੰਦਾ, ਜਿਹੜਾ ਓਨਰ ਹੁੰਦਾ ਉਸ ਕੰਪਨੀ ਦਾ ਸੰਤੋਸ਼ ਨਾਮਦੇਵ, ਉਹਦੇ ਨਾਲ ਜਦੋਂ ਫਿਰ ਥੋੜੀ ਦੇਰ ਬਾਅਦ ਮੈਨੂੰ ਪਤਾ ਲੱਗਿਆ, ਜਦੋਂ ਉਹਨੂੰ ਪਤਾ ਲੱਗਦਾ ਤਾਂ ਉਹ ਰੋਕਦਾ, ਫਿਰ ਇਹਨਾਂ ਦੇ ਘਰ ਕਲੇਸ਼ ਵੱਧਦਾ। ਇਹਨੂੰ ਬਾਹਰ ਵੀ ਕਈ ਥਾਵਾਂ ਤੇ ਜਦੋਂ ਬਾਜ਼ਾਰਾਂ ਦੇ ਵਿੱਚ ਉਹਦੇ ਨਾਲ ਘੁੰਮਦਿਆਂ ਦੇਖਿਆ ਜਾਂਦਾ, ਫਿਰ ਕਲੇਸ਼ ਇੰਨਾ ਜ਼ਿਆਦਾ ਵੱਧ ਜਾਂਦਾ। ਫਿਰ ਜਿਹੜਾ ਵਿਸ਼ਾਲੀ ਦਾ ਪਤੀ ਹੁੰਦਾ ਉਹ ਇਹਨੂੰ ਛੱਡ ਦਿੰਦਾ, ਇਹ ਤੋਂ ਅੱਡ ਰਹਿਣ ਲੱਗ ਜਾਂਦਾ ਤੇ ਜਿਹੜੀ ਵਿਸ਼ਾਲੀ ਹੁੰਦੀ ਹੈ ਇੱਕ ਅੱਡ ਕਿਰਾਏ ਦੇ ਕਮਰੇ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਘਰ ਦੇ ਵਿੱਚ ਆ ਕੇ। ਤੇ ਉਹਦੇ ਸੰਬੰਧ ਜਿਹੜੇ ਹੁੰਦੇ ਨੇ ਸੰਤੋਸ਼ ਨਾਮਦੇਵ ਦੇ ਨਾਲ ਉਵੇਂ ਰਹਿੰਦੇ ਨੇ, ਹਾਲਾਂਕਿ ਉੱਥੇ ਜੌਬ ਕਰਨਾ ਬੰਦ ਕਰ ਦਿੰਦੀ ਹੈ ਪਰ ਉਹਦੇ ਨਾਲ ਜਿਹੜੇ ਸੰਬੰਧ ਹੁੰਦੇ ਨੇ, ਹੁਣ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਸੀ ਤੇ ਜਿਹੜਾ ਪਤੀ ਸੀ ਉਹ ਵੀ ਅੱਡ ਚਲਾ ਗਿਆ ਸੀ, ਇਕੱਲੀ ਆਪਣਾ ਰਹਿੰਦੀ ਸੀ।
ਤੇ ਇਹਨਾਂ ਦਾ ਜਿਹੜਾ ਇਹ ਇਸ਼ਕ ਹੈ, ਇਹ ਹੋਰ ਪ੍ਰਵਾਨ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਹੁਣ ਪੁਲਿਸ ਦੇ ਕੋਲ ਇੱਕ ਨਵਾਂ ਨਾਮ ਆਇਆ ਸੀ ਸੰਤੋਸ਼ ਨਾਮਦੇਵ ਦਾ। ਹੁਣ ਸੰਤੋਸ਼ ਨਾਮਦੇਵ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਹਾਂ, ਸਾਡੇ ਵਿੱਚ ਮੇਲ ਜੋਲ ਹੈ, ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਦੇ ਹਾਂ, ਪਰ 10 ਅਗਸਤ ਤੋਂ ਪਹਿਲਾਂ ਸਾਡੀ ਗੱਲ ਹੋਈ, ਉਸ ਤੋਂ ਬਾਅਦ ਮੇਰੀ ਗੱਲ ਹੀ ਨਹੀਂ ਹੋਈ ਉਹਦੇ। ਫੋਨ ਦੀ ਜਿਹੜੀ ਕਾਲ ਡਿਟੇਲ ਚੈੱਕ ਕੀਤੀ ਜਾਂਦੀ ਹੈ, ਉਹਦੇ ਅਨੁਸਾਰ ਵੀ ਇਹੀ ਕੁਝ ਆਉਂਦਾ ਵੀ ਇਹਨਾਂ ਦੀ ਆਪਸ ਦੇ ਵਿੱਚ ਗੱਲ ਨਹੀਂ ਹੋਈ। ਪੁਲਿਸ ਉਹਨੂੰ ਜਾਣ ਦਿੰਦੀ ਹੈ। ਹੁਣ ਪੁਲਿਸ ਫਿਰ ਕਿਤੇ ਨਾ ਕਿਤੇ ਸੋਚਦੀ ਹੈ ਵੀ ਇਹ ਸਾਰਾ ਕੁਝ ਮਾਜਰਾ ਹੈ ਕੀ ਹੈ, ਉਹ ਗਈ ਕਿੱਥੇ? ਉਸ ਤੋਂ ਬਾਅਦ ਪੁਲਿਸ ਕੀ ਕਰਦੀ ਹੈ ਵੀ ਜਿਹੜੇ ਵੈਸ਼ਾਲੀ ਹੁੰਦੀ ਹੈ, ਉਹਦਾ ਚੈੱਕ ਕੀਤਾ ਜਾਂਦਾ ਵੀ ਇਹਦੇ ਨਾਮ ਤੇ ਸ਼ਾਇਦ ਕੋਈ ਸਿਮ ਹੋਰ ਹੋਵੇ, ਉਹ ਤੋਂ ਲੋਕੇਸ਼ਨ ਕੱਢੀ ਜਾ ਸਕੇ। ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਉਹਦੇ ਨਾਮ ਤੇ ਇੱਕ ਸਿਮ ਹੋਰ ਹੁੰਦੀ ਹੈ। ਇੱਕ ਸਿਮ ਤੋਂ ਜਿਹਦੇ ਉਹਦੇ ਮਾਪੇ ਨੂੰ ਮੈਸੇਜ ਕੀਤਾ ਗਿਆ ਸੀ ਵੀ ਮੈਨੂੰ ਹੁਣ ਪਤਾ ਲੱਗਿਆ ਵੀ ਮੈਨੂੰ ਏਡਜ਼ ਹੋ ਚੁੱਕੀ ਹੈ ਤੇ ਮੈਂ ਸਾਰਿਆਂ ਤੋਂ ਦੂਰ ਜਾ ਰਹੀ ਹਾਂ ਤੇ ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਹੁਣ ਮਾਪੇ ਜਦੋਂ ਇਸ ਮੈਸੇਜ ਤੋਂ ਬਾਅਦ ਵਾਪਸੀ ਕਾਲ ਕਰਦੇ ਨੇ ਤਾਂ ਉਸ ਤੋਂ ਬਾਅਦ ਉਹ ਫੋਨ ਜਿਹੜਾ ਹੁੰਦਾ ਸਵਿਚ ਆਫ ਹੁੰਦਾ। ਇਹ ਇੱਕ ਨੰਬਰ ਤੋਂ ਮੈਸੇਜ ਕੀਤਾ ਗਿਆ ਸੀ, ਹੁਣ ਇੱਕ ਨੰਬਰ ਉਹਦਾ ਹੋਰ ਪਤਾ ਲੱਗਦਾ ਤੇ ਉਹਦਾ ਪਤਾ ਲੱਗਦਾ ਵੀ ਉਹ ਕਈ ਜਗ੍ਹਾ ਤੇ ਟਰੈਵਲ ਕਰਦਾ ਨੰਬਰ। ਹੁਣ ਪੁਲਿਸ ਦੇਖਦੀ ਹੈ ਵੀ ਇਹ ਕੀ ਚੱਕਰ ਹੈ। ਉਸ ਤੋਂ ਬਾਅਦ ਪੁਲਿਸ ਦੇ ਦਿਮਾਗ ਦੇ ਵਿੱਚ ਇੱਕ ਫਿਰ ਹੋਰ ਗੱਲ ਆਉਂਦੀ ਹੈ। ਉਸ ਤੋਂ ਬਾਅਦ ਪੁਲਿਸ ਕੀ ਕਰਦੀ ਹੈ, ਜਿਹੜਾ ਸੰਤੋਸ਼ ਨਾਮਦੇਵ ਹੁੰਦਾ, ਇਹਦੇ ਫੋਨ ਦੀ ਲੋਕੇਸ਼ਨ ਵੀ ਕੱਢੀ ਜਾਂਦੀ ਹੈ ਤੇ ਦੇਖਦੇ ਨੇ ਵੀ ਇਹ ਦੋਨੋਂ ਜਿਹੜੇ ਨੰਬਰ ਨੇ, ਇਹ ਇਕੱਠੇ ਕਈ ਜਗ੍ਹਾ ਟਰੈਵਲ ਕਰਦੇ ਨੇ ਉਸ ਦਿਨ, ਉਦੋਂ ਪਹਿਲਾਂ ਵੀ ਤੇ ਉਸ ਦਿਨ ਵੀ। ਹੁਣ ਪੁਲਿਸ ਦੇਖਦੀ ਹੈ ਵੀ ਸਾਰਾ ਮਾਜਰਾ ਕੀ ਹੈ। ਹੁਣ ਪੁਲਿਸ ਨੂੰ ਇਹ ਸਾਰਾ ਕੁਝ ਕਰਦਿਆਂ ਕਈ ਦਿਨ ਲੰਘ ਜਾਂਦੇ ਨੇ। 10 ਤਰੀਕ ਦੀ ਉਹ ਗਾਇਬ ਹੋਈ ਹੁੰਦੀ ਹੈ, 14 ਤਰੀਕ ਨੂੰ ਰਿਪੋਰਟ ਲਿਖਾਈ ਜਾਂਦੀ ਹੈ। ਉਸ ਤੋਂ ਬਾਅਦ ਇਨਕੁਆਇਰੀ ਕਰਦਿਆਂ ਹੁਣ ਆ ਜਾਂਦਾ 26 ਅਗਸਤ 2010। ਫਿਰ ਪੁਲਿਸ ਕੀ ਕਰਦੀ ਹੈ, ਸ਼ੱਕ ਦੇ ਆਧਾਰ ਤੇ ਜਿਹੜਾ ਸੰਤੋਸ਼ ਨਾਮਦੇਵ ਹੁੰਦਾ, ਉਹਨੂੰ 26 ਅਗਸਤ 2010 ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਕਿਸੇ ਵੀ ਗੱਲ ਤੇ ਨਹੀਂ ਮੰਨਦਾ। ਫਿਰ ਉਹਦੇ ਸਾਹਮਣੇ ਲੋਕੇਸ਼ਨਾਂ ਰੱਖੀਆਂ ਜਾਂਦੀਆਂ ਨੇ ਤਾਂ ਉਹਦਾ ਕਹਿਣਾ ਹੁੰਦਾ ਵੀ ਹਾਂ, ਅਸੀਂ ਗਏ ਸੀ, ਬਾਲੇਸ਼ਵਰ ਮੰਦਿਰ ਗਏ ਸੀ, ਉਦੋਂ ਬਾਅਦ ਦਾ ਮੈਨੂੰ ਕੋਈ ਪਤਾ ਨਹੀਂ, ਕਿਉਂਕਿ ਉਦੋਂ ਬਾਅਦ ਜਿਹੜਾ ਵੈਸ਼ਾਲੀ ਦਾ ਉਹ ਨੰਬਰ ਹੁੰਦਾ, ਉਹ ਵੀ ਸਵਿਚ ਆਫ ਹੋ ਜਾਂਦਾ। ਉਹ ਕਿਸੇ ਹੋਰ ਜਗ੍ਹਾ ਤੇ ਜਾ ਕੇ ਸਵਿਚ ਆਫ ਹੁੰਦਾ। ਪਹਿਲਾ ਜਿਹੜਾ ਨੰਬਰ ਸੀ, ਉਹ ਕਿਸੇ ਹੋਰ ਜਗ੍ਹਾ ਤੇ ਜਾ ਕੇ ਸਵਿਚ ਆਫ ਹੁੰਦਾ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ, ਫਿਰ ਸੰਤੋਸ਼ ਨਾਮਦੇਵ ਵੀ ਬੋਲਦਾ। ਜਿਹੜੀ ਵੈਸ਼ਾਲੀ ਕਦਮ ਹੁੰਦੀ ਹੈ, ਇਹ ਸੰਤੋਸ਼ ਨਾਮਦੇਵ ਦੀ ਜਿਹੜੀ ਫਰਮ ਹੁੰਦੀ ਹੈ, ਉੱਥੇ ਜੌਬ ਸ਼ੁਰੂ ਕਰਦੀ ਹੈ। ਹੁਣ ਜਦੋਂ ਜੌਬ ਸ਼ੁਰੂ ਕਰਦੀ ਹੈ ਤਾਂ ਇਹਨਾਂ ਦਾ ਫਿਰ ਜਿਹੜਾ ਉੱਥੇ ਆਪਸ ਦੇ ਵਿੱਚ ਪਿਆਰ ਹੁੰਦਾ। ਹਾਲਾਂਕਿ ਜਿਹੜਾ ਸੰਤੋਸ਼ ਨਾਮਦੇਵ ਹੁੰਦਾ, 33 ਸਾਲ ਉਹਦੀ ਉਮਰ ਹੁੰਦੀ ਹੈ, ਉਹ ਵੀ ਵਿਆਹਿਆ ਹੁੰਦਾ, ਉਹਦੇ ਬੱਚੇ ਹੁੰਦੇ ਨੇ। ਤੇ ਜਿਹੜੀ ਵੈਸ਼ਾਲੀ ਹੁੰਦੀ ਹੈ, ਇਹਦਾ ਵੀ ਪਤੀ ਹੁੰਦਾ ਤੇ ਇੱਕ ਬੇਟੀ ਹੁੰਦੀ ਹੈ। ਪਰ ਉਸ ਦੇ ਬਾਵਜੂਦ ਇਹ ਇੱਕ ਦੂਜੇ ਨਾਲ ਹੁਣ ਇਹਨਾਂ ਦਾ ਪਿਆਰ ਵੱਧਦਾ, ਪਿਆਰ ਤੋਂ ਬਾਅਦ ਫਿਰ ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਤੇ ਜਦੋਂ ਨਜਾਇਜ਼ ਸੰਬੰਧ ਬਣਦੇ ਨੇ, ਇਹੋ ਜਿਹੀਆਂ ਗੱਲਾਂ ਕਦੇ ਵੀ ਲੁਕੀਆਂ ਨਹੀਂ ਰਹਿੰਦੀਆਂ। ਇਸ ਗੱਲ ਦਾ ਪਤਾ ਵੈਸ਼ਾਲੀ ਦੇ ਪਤੀ ਨੂੰ ਲੱਗਦਾ, ਉਹ ਇਹਨੂੰ ਰੋਕਦਾ, ਪਰ ਇਹ ਗੱਲ ਮੰਨਦੀ ਨਹੀਂ। ਉਸ ਤੋਂ ਬਾਅਦ ਫਿਰ ਇੱਕ ਦੋ ਜਗ੍ਹਾ ਇਹਨੂੰ ਰੰਗੇ ਹੱਥੀ ਬਾਜ਼ਾਰ ਦੇ ਵਿੱਚ ਫੜਿਆ ਜਾਂਦਾ, ਇਕੱਠੇ ਘੁੰਮਦਿਆਂ, ਕਿਤੇ ਬੈਠਿਆਂ ਹੋਟਲ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਵੈਸ਼ਾਲੀ ਦਾ ਪਤੀ ਹੁੰਦਾ, ਉਹ ਤੋਂ ਬਿਲਕੁਲ ਹੀ ਅੱਡ ਹੋ ਜਾਂਦਾ, ਆਪਣਾ ਨਾਤਾ ਤੋੜ ਦਿੰਦਾ ਤੇ ਆਪਣੀ ਬੱਚੀ ਨੂੰ ਲੈ ਕੇ ਚਲਾ ਜਾਂਦਾ।
ਤੇ ਜਿਹੜੀ ਵਿਸ਼ਾਲੀ ਹੁੰਦੀ ਹੈ, ਉਹ ਹੁਣ ਅੱਡ ਕੱਲੀ ਜਣੀ ਕਿਰਾਏ ਦਾ ਘਰ ਲੈ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਹੁਣ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੁੰਦੀ ਹੈ, ਜਦੋਂ ਮਰਜ਼ੀ ਕਿਸੇ ਮਿਲ ਸਕਦੇ ਸੀ ਇੱਕ ਦੂਜੇ ਨੂੰ, ਜਦੋਂ ਮਰਜ਼ੀ ਆ ਜਾ ਸਕਦੇ ਸੀ। ਤੇ ਇੱਥੇ ਜਿਹੜੀ ਵਿਸ਼ਾਲੀ ਹੁੰਦੀ ਹੈ, ਉਹ ਜੌਬ ਵੀ ਛੱਡ ਦਿੰਦੀ ਹੈ ਤੇ ਜਿਹੜਾ ਸਾਰਾ ਖਰਚਾ ਹੁੰਦਾ ਉਹ ਸੰਤੋਸ਼ ਨਾਮਦੇਵ ਕਰਦਾ। ਹੁਣ ਥੋੜੇ ਦਿਨਾਂ ਬਾਅਦ ਜਦੋਂ ਚੱਲਦਾ ਸਾਰਾ ਕੁਝ, ਜਿਹੜੀ ਵਿਸ਼ਾਲੀ ਹੁੰਦੀ ਹੈ, ਇਹ ਤੇ ਦਬਾਅ ਪਾਉਣਾ ਸ਼ੁਰੂ ਕਰਦੀ ਹੈ ਵੀ ਤੇਰੇ ਪਿੱਛੇ ਜਿਹੜਾ ਮੇਰਾ ਘਰ ਉਜੜਿਆ, ਮੈਂ ਆਪਣਾ ਪਤੀ ਛੱਡਿਆ, ਮੈਂ ਆਪਣਾ ਬੱਚਾ ਛੱਡਿਆ, ਤੇ ਤੂੰ ਮੇਰੇ ਨਾਲ ਵਿਆਹ ਕਰਾ ਤੇ ਤੂੰ ਆਪਣੀ ਪਤਨੀ ਨੂੰ ਛੱਡ। ਤੇ ਜਿਹੜਾ ਸੰਤੋਸ਼ ਨਾਮਦੇਵ ਹੁੰਦਾ, ਉਹਦੀ ਪਤਨੀ ਹੁੰਦੀ ਹੈ, ਬੱਚੇ ਹੁੰਦੇ ਨੇ, ਵਧੀਆ ਕੰਪਨੀ ਹੁੰਦੀ ਹੈ, ਵਧੀਆ ਆਰਕੀਟੈਕਟ ਹੁੰਦਾ, ਨਾ ਕੋਈ ਪੈਸੇ ਦੀ ਕਮੀ ਹੁੰਦੀ ਹੈ, ਸਾਰਾ ਕੁਝ ਹੁੰਦਾ, ਉਹਦੇ ਲਈ ਸਿਰਫ ਟਾਈਮ ਪਾਸ ਹੁੰਦਾ। ਹੁਣ ਜਿਹੜੀ ਵਿਸ਼ਾਲੀ ਹੈ, ਇਹ ਤੇ ਦਬਾਅ ਪਾਉਣਾ ਸ਼ੁਰੂ ਕਰ ਦਿੰਦੀ ਹੈ। ਹੁਣ ਜਦੋਂ ਟਾਈਮ ਅੱਗੇ ਵਧਣਾ ਸ਼ੁਰੂ ਹੁੰਦਾ ਤਾਂ ਉਹ ਇਹ ਤੇ ਦਬਾਅ ਇੰਨਾ ਬਣਾਉਣਾ ਸ਼ੁਰੂ ਕਰ ਦਿੰਦੀ ਹੈ, ਉਹਦਾ ਕਹਿਣਾ ਹੁੰਦਾ ਵੀ ਮੈਂ ਜਾ ਕੇ ਤੇਰੀ ਪਤਨੀ ਨੂੰ ਵੀ ਦੱਸਾਂਗੀ ਵੀ ਘਰ ਤੇਰਾ ਵੀ ਟੁੱਟੇਗਾ ਜੇ ਘਰ ਮੇਰਾ ਟੁੱਟਿਆ। ਉਹ ਬੜਾ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਹੁਣ ਉਹ ਸਮਝ ਜਾਂਦਾ ਵੀ ਇਹਨੂੰ ਜ਼ਿਆਦਾ ਦੇਰ ਜਿਹੜੀ ਇਹਦੀ ਜ਼ਬਾਨ ਉਹ ਦਬਾਈ ਨਹੀਂ ਜਾ ਸਕਦੀ, ਇਹ ਇੱਕ ਨਾ ਇੱਕ ਦਿਨ ਇਹ ਭਾਂਡਾ ਫੁੱਟੇਗਾ ਹੀ, ਕਿਉਂ ਨਾ ਉਦੋਂ ਪਹਿਲਾਂ ਜਿਹੜਾ ਵਿਸ਼ਾਲੀ ਦਾ ਮੂੰਹ ਹੈ ਸਦਾ ਲਈ ਬੰਦ ਕਰ ਦਿੱਤਾ ਜਾਏ। ਹੁਣ ਇੱਥੇ ਜਿਹੜਾ ਸੰਤੋਸ਼ ਹੁੰਦਾ ਉਹ ਪਲਾਨਿੰਗ ਸ਼ੁਰੂ ਕਰਦਾ। ਜਿਸ ਸਮੇਂ ਇਹ ਘਟਨਾ ਵਾਪਰਦੀ ਹੈ, ਉਸ ਸਮੇਂ ਦ੍ਰਿਸ਼ਿਅਮ ਰਿਲੀਜ਼ ਵੀ ਨਹੀਂ ਸੀ ਹੋਈ, ਹੋ ਸਕਦਾ ਦ੍ਰਿਸ਼ਿਅਮ ਇਹਨੂੰ ਦੇਖ ਕੇ ਰਿਲੀਜ਼ ਹੋਈ ਹੋਵੇ। ਤੇ ਉਹ ਪਲਾਨਿੰਗ ਸ਼ੁਰੂ ਕਰਦਾ, ਕਰੀਬ ਕਈ ਮਹੀਨਿਆਂ ਦੀ ਪਲਾਨਿੰਗ ਉਹ ਪਹਿਲਾਂ ਤੋਂ ਸ਼ੁਰੂ ਕਰਦਾ। ਉਹ ਹਰ ਟਾਈਮ ਇਹ ਦੇਖਦਾ ਵੀ ਮੈਂ ਇਹਦਾ ਕਤਲ ਵੀ ਕਰਾਂ ਤੇ ਕਤਲ ਦਾ ਪਤਾ ਵੀ ਨਾ ਲੱਗੇ ਕਿਸੇ ਨੂੰ ਤੇ ਨਾ ਲਾਸ਼ ਦਾ ਪਤਾ ਲੱਗੇ, ਤੇ ਜਿਹੜੀ ਮੇਰੀ ਇਹ ਪਲਾਨਿੰਗ ਹੈ ਇਹ 100% ਫੁੱਲ ਪ੍ਰੂਫ ਹੋਵੇ। ਹੁਣ ਉਹਦੇ ਅਨੁਸਾਰ ਇਹਨਾਂ ਦੇ ਕੋਲ ਦੋ ਸਿਮ ਹੁੰਦੇ ਨੇ, ਕਿਉਂਕਿ ਲੈ ਕੇ ਦਿੱਤਾ ਹੁੰਦਾ, ਇੱਕ ਸਿਮ ਉਹਦੇ ਕੋਲ ਪਹਿਲਾਂ ਸੀ ਵਿਸ਼ਾਲੀ ਦੇ ਕੋਲ, ਇੱਕ ਹੋਰ ਉਹਦੇ ਨਾਂ ਤੇ ਲੈਂਦਾ ਸਿਮ, ਇੱਕ ਦੂਜੇ ਨਾਲ ਇਹ ਗੱਲਬਾਤ ਜਿੱਤੇ ਕਰਦੇ ਸੀ, ਕਿਉਂਕਿ ਪੁਲਿਸ ਰਿਕਾਰਡ ਜਦੋਂ ਕੱਢਦੀ ਹੈ ਉਦੋਂ ਵੀ ਪਤਾ ਲੱਗਦਾ ਵੀ ਉਸ ਨੰਬਰ ਦੇ ਉੱਪਰੋਂ ਇਹ ਆਪਸ ਦੇ ਵਿੱਚ ਬਹੁਤ ਜ਼ਿਆਦਾ ਗੱਲਾਂ ਕਰਦੇ ਸੀ। ਉਸੇ ਪਲਾਨਿੰਗ ਦੇ ਤਹਿਤ ਜਿਹੜਾ ਸੰਤੋਸ਼ ਹੁੰਦਾ, ਪੁਣੇ ਤੋਂ 70 ਕਿਲੋਮੀਟਰ ਦੂਰ ਪੌਂਦਾ ਪਿੰਡ ਇੱਕ, ਉੱਥੇ ਇੱਕ ਜ਼ਮੀਨ ਦਾ ਛੋਟਾ ਜਿਹਾ ਟੁਕੜਾ ਲੈਂਦਾ, ਉੱਥੇ ਜ਼ਮੀਨ ਖਰੀਦਦਾ ਤੇ ਉੱਥੇ ਫਾਰਮ ਹਾਊਸ ਬਣਾਉਣਾ ਸ਼ੁਰੂ ਕਰਦਾ। ਉੱਥੇ ਦੋ ਤਿੰਨ ਕਮਰੇ ਬਣਾਏ ਜਾਂਦੇ ਨੇ, ਕਿਚਨ, ਬਾਥਰੂਮ ਸਾਰਾ ਕੁਝ ਬਣਾਇਆ ਜਾਂਦਾ ਹੈ ਤੇ ਸਾਰੇ ਜਿਹੜੇ ਕਮਰੇ ਹੁੰਦੇ ਨੇ ਉਹ ਕੰਪਲੀਟ ਕਰ ਲਏ ਜਾਂਦੇ ਨੇ, ਪਰ ਬਾਥਰੂਮ ਦੇ ਵਿੱਚ ਟੋਆ ਪੁੱਟਿਆ ਹੁੰਦਾ ਹੈ। ਉੱਥੇ ਕਹਿਣਾ ਹੁੰਦਾ ਵੀ ਮੈਂ ਬਾਥ ਟੱਬ ਲਵਾਉਣਾ ਇੱਥੇ ਮਿਸਤਰੀਆਂ ਨੂੰ। ਉਸ ਤੋਂ ਬਾਅਦ ਉਹ ਟੋਆ ਉਵੇਂ ਦਾ ਉਵੇਂ ਰਹਿਣ ਦਿੱਤਾ ਜਾਂਦਾ। ਉਹ ਕਹਿੰਦਾ ਵੀ ਮੇਰੇ ਦਿਮਾਗ ਦੇ ਵਿੱਚ ਜਦੋਂ ਕੋਈ ਹੋਰ ਪਲਾਨਿੰਗ ਆਏਗੀ ਮੈਂ ਦੇਖਾਂਗਾ, ਇਹ 'ਚ ਕੁਝ ਨਵਾਂ ਕਰਾਂਗੇ, ਵੀ ਤੁਸੀਂ ਬਾਕੀ ਟਾਈਲਾਂ ਲਾ ਦਿਓ, ਬਾਥਰੂਮ ਦੇ ਵਿੱਚ ਰਹਿਣ ਦਿਓ। ਹੁਣ ਇਹ ਸਾਰਾ ਕੁਝ ਇਹਦੀ ਪਲਾਨਿੰਗ ਦੇ ਅਨੁਸਾਰ ਚੱਲਦਾ ਹੁੰਦਾ। ਇੱਥੇ ਉਹ ਇੱਕ ਜਗ੍ਹਾ ਛੱਡ ਲੈਂਦਾ। ਇੱਧਰ ਜਿਹੜੇ ਇਹਦੇ ਦੋ ਮੋਬਾਈਲ ਹੁੰਦੇ ਨੇ, 10 ਤਰੀਕ ਨੂੰ ਕਹਿੰਦਾ ਵੀ ਚੱਲ ਮੈਂ ਤੈਨੂੰ ਘੁਮਾ ਕੇ ਲਿਆਵਾਂ ਜਿੱਥੇ ਆਪਾਂ ਆਪਣਾ ਫਾਰਮ ਹਾਊਸ ਬਣਾ ਰਹੇ ਹਾਂ। ਤੇ 2 ਮਹੀਨੇ ਪਹਿਲਾਂ ਉਹਦੇ ਨਾਲ ਜਿਹੜੇ ਸੰਬੰਧ ਨੇ ਉਹ ਵੀ ਇੰਨੇ ਵਧੀਆ ਕਰ ਲੈਂਦਾ, ਲੜਾਈਆਂ ਝਗੜੇ ਬਿਲਕੁਲ ਖਤਮ, ਉਹਦੇ ਨਾਲ ਘੁੰਮਣ ਜਾਣਾ, ਫਿਰਨਾ, ਹਰ ਟਾਈਮ ਗੱਲਾਂ ਬਾਤਾਂ, ਹਾਸੇ ਖੇਡੇ, ਵੀ ਇੱਕਦਮ ਨਾਰਮਲ ਵਿਹਾਰ। ਇਹ ਸਾਰਾ ਕੁਝ ਇਹਦੀ ਪਲੈਨਿੰਗ ਦਾ ਹਿੱਸਾ ਸੀ। 10 ਅਗਸਤ ਨੂੰ ਜਿੱਦਣ ਇਹਨੇ ਉਹਦਾ ਕਤਲ ਕਰਨਾ ਸੀ, ਉਸ ਦਿਨ ਜਦੋਂ ਜਾਂਦੇ ਨੇ ਤੇ ਜਿਹੜਾ ਵਿਸ਼ਾਲੀ ਦਾ ਫੋਨ ਹੁੰਦਾ ਉਹ ਉੱਥੇ ਕੰਪਨੀ ਦੇ ਵਿੱਚ ਛੱਡ ਦਿੰਦਾ, ਕਹਿੰਦਾ ਵੀ ਰਹਿਣ ਦੇ ਇੱਥੇ, ਕੋਈ ਗੱਲ ਨਹੀਂ।
ਉਹ ਇੱਕ ਆਪਣੇ ਪੁਰਾਣੇ ਕਰਮਚਾਰੀ ਨੂੰ ਦਿੰਦਾ ਜਿਹੜਾ ਇੱਥੋਂ ਹਟ ਚੁੱਕਿਆ ਸੀ ਇਹਦੀ ਫਰਮ ਦੇ ਵਿੱਚੋਂ। ਉਹਨੂੰ ਜਾ ਕਹਿੰਦਾ ਵੀ ਫਲਾਣੀ ਜਗ੍ਹਾ ਜਾ, ਇੱਥੋਂ 70 ਕਿਲੋਮੀਟਰ, ਉੱਥੇ ਜਾ ਕੇ ਤੂੰ ਇੱਕ ਮੈਸੇਜ ਕਰਨਾ ਤੇ ਮੈਸੇਜ ਕਰਨ ਤੋਂ ਬਾਅਦ ਇਹ ਸਿਮ ਜਿਹੜਾ ਇਹ ਤੂੰ ਤੋੜ ਦੇਣਾ ਤੇ ਫੋਨ ਵੀ ਤੋੜ ਕੇ ਸਿੱਟ ਦੇਣਾ। ਹੁਣ ਉਹੀ ਮੈਸੇਜ ਸੀ ਜਿਹੜਾ ਫਾਰਮ ਤੋਂ ਕਰੀਬ 70 ਕਿਲੋਮੀਟਰ ਦੂਰ, ਕਿਉਂਕਿ ਇਹਦੀ ਪਲਾਨਿੰਗ ਸੀ ਵੀ ਜਿਹੜੀ ਪੁਲਿਸ ਹੈ ਇਹ ਉਦੋਂ ਬਾਅਦ ਲੋਕੇਸ਼ਨਾਂ ਕੱਢੇਗੀ, ਫੋਨ ਦੇ ਕਾਲ ਡਿਟੇਲ ਵਗੈਰਾ ਵਗੈਰਾ, ਤੇ ਜਿਹੜੀ ਕਾਲ ਲੋਕੇਸ਼ਨ ਕੱਢੀ ਜਾਏਗੀ ਫੋਨ ਦੀ, ਉਹ ਫਾਰਮ ਦੇ ਨੇੜੇ ਤੇੜੇ ਆਵੇ ਹੀ ਨਾ, ਉਹ ਕਿਤੇ ਬਹੁਤ ਦੂਰ ਆਵੇ। ਹੁਣ 70 ਕਿਲੋਮੀਟਰ ਉਹ ਆਉਂਦੀ ਹੈ ਤੇ ਇਹ ਆਪਣੇ ਫਾਰਮ ਵਾਸਤੇ ਜਦੋਂ ਲੈ ਕੇ ਨਿਕਲਦਾ ਉਹਨੂੰ, ਦੂਜਾ ਸਿਮ ਜਿਹੜਾ ਹੁੰਦਾ ਉਹ ਵਿਸ਼ਾਲੀ ਦਾ ਇਹਨੇ ਆਪਣੇ ਫੋਨ ਦੇ ਵਿੱਚ ਪਾਇਆ ਹੁੰਦਾ। ਤੇ ਵਿਸ਼ਾਲੀ ਦੇ ਹੁਣ ਇੰਨੇ ਸੰਬੰਧ ਸੀ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਵੀ ਨਹੀਂ ਆਇਆ ਵੀ ਐਸਾ ਕੁਝ ਉਹਦੇ ਨਾਲ ਹੋ ਸਕਦਾ। ਤੇ ਰਸਤੇ ਦੇ ਵਿੱਚ ਕੋਲਡ ਡਰਿੰਕ ਲੈਂਦਾ, ਕੋਲਡ ਡਰਿੰਕ ਦੇ ਵਿੱਚ ਉਹ ਤੋਂ ਅੱਖ ਬਚਾ ਕੇ ਨੀਂਦ ਦੀਆਂ ਗੋਲੀਆਂ ਪਾ ਦਿੰਦਾ। ਉਹਨੂੰ ਕੋਲਡ ਡਰਿੰਕ ਪਿਆਈ ਜਾਂਦੀ ਹੈ, ਜਦੋਂ ਤੱਕ ਫਾਰਮ ਤੇ ਪਹੁੰਚਦੇ ਨੇ ਉਹ ਬੇਹੋਸ਼ ਹੋ ਜਾਂਦੀ ਹੈ। ਉਹਨੂੰ ਚੱਕ ਕੇ ਅੰਦਰ ਲੈ ਕੇ ਜਾਂਦਾ ਤੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਨ ਤੋਂ ਬਾਅਦ ਉਹ ਜਿਹੜਾ ਬਾਥਰੂਮ ਦਾ ਟੋਆ ਇਹਨੇ ਛੱਡਿਆ ਸੀ ਉਹਦੇ ਵਿੱਚ ਲਾਸ਼ ਨੂੰ ਦੱਬ ਕੇ ਉੱਤੋਂ ਮਿੱਟੀ ਪਾ ਦਿੱਤੀ ਜਾਂਦੀ ਹੈ ਤੇ ਉਹਨੂੰ ਬਿਲਕੁਲ ਐਨ ਬਰਾਬਰ ਕਰ ਦਿੱਤਾ ਜਾਂਦਾ। ਹੁਣ ਜਿਹੜਾ ਦੂਜਾ ਫੋਨ ਸੀ ਉਸੇ ਦਿਨ ਉਹ ਆਪਣੇ ਇੱਕ ਹੋਰ ਕਰਮਚਾਰੀ ਨੂੰ ਦੇ ਕੇ ਉਹਨੂੰ ਭੇਜਦਾ ਬਾਲੇਸ਼ਵਰ ਮੰਦਿਰ ਤੇ ਹੋਰ ਕਈ ਜਗ੍ਹਾ ਭੇਜਿਆ ਜਾਂਦਾ। ਹੁਣ ਇਸੇ ਕਰਕੇ ਜਿਹੜੇ ਨੰਬਰ ਸੀ ਇਹ ਦੋਨੋਂ ਬਰਾਬਰ ਜਿਹੜੇ ਸੀ ਉਹ ਟਰੈਵਲ ਕਰ ਰਹੇ ਸੀ। ਉਸ ਤੋਂ ਬਾਅਦ ਉਹ ਸਿਮ ਨੂੰ ਵੀ ਤੋੜ ਕੇ ਸਿੱਟ ਦਿੱਤਾ ਜਾਂਦਾ। ਪੁਲਿਸ ਨੇ ਸ਼ੱਕ ਦੇ ਆਧਾਰ ਤੇ ਇਹਨੂੰ ਚੱਕਿਆ, ਫਿਰ ਪੁੱਛਗਿੱਛ ਕੀਤੀ, ਹੁਣ ਤੋੜ ਕੇ ਉੱਥੇ ਸਿੱਟ ਦਿੱਤਾ ਇਹਨੇ। ਇਹ ਸਾਰਾ ਕੁਝ ਹੁੰਦਾ। ਉਸ ਤੋਂ ਬਾਅਦ ਇਹ ਆਪਣੇ ਘਰ ਆ ਜਾਂਦਾ, ਫੋਨ ਚੱਕਦਾ ਤੇ ਜਿਹਦੀਆਂ ਹੁਣ ਪੁਲਿਸ ਲੋਕੇਸ਼ਨਾਂ ਕੱਢਦੀ, ਉਹ ਲੋਕੇਸ਼ਨ ਕਦੇ ਕਿਤੇ ਦੀ ਨਿਕਲਦੀ ਹੈ, ਦੂਜੇ ਫੋਨ ਦੀ ਕਿਤੇ ਦੀ ਨਿਕਲਦੀ ਹੈ, ਨਾ ਤਾਂ ਫਾਰਮ ਦੇ ਨੇੜੇ ਤੇੜੇ ਨਿਕਲਦੀ ਹੈ, ਨਾ ਇਹਦੇ ਨਾਲ ਕੋਈ ਗੱਲ ਹੁੰਦੀ ਹੈ। ਹੁਣ ਇਹਨੂੰ ਇਹ ਲੱਗਦਾ ਸੀ ਵੀ ਜਿਹੜੀ ਇਹਦੀ ਪਲਾਨਿੰਗ ਹੈ ਇਹ 100% ਜਿਹੜੀ ਫੁੱਲ ਪ੍ਰੂਫ ਹੈ, ਮੈਂ ਕਦੇ ਵੀ ਫੜਿਆ ਨਹੀਂ ਜਾਵਾਂਗਾ। ਪਰ ਅਖੀਰ ਪੁਲਿਸ ਨੂੰ ਹੋਇਆ ਵੀ ਇਹ ਨੰਬਰ ਜਿਹੜੇ ਦੋਨੋਂ ਨੇ ਬਰਾਬਰ ਟਰੈਵਲ ਕਰ ਰਹੇ ਨੇ ਕਈ ਜਗ੍ਹਾ, ਤੇ ਇਹਨੂੰ ਸ਼ੱਕ ਦੇ ਆਧਾਰ ਤੇ ਚੱਕਿਆ ਜਾਂਦਾ ਤੇ ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਜਿਹੜਾ ਇਹ ਗੁਨਾਹ ਕਬੂਲ ਕਰਦਾ, ਉਸ ਤੋਂ ਬਾਅਦ ਪੁਲਿਸ ਨੂੰ ਲੈ ਕੇ ਇਹ ਉਹ ਫਾਰਮ ਹਾਊਸ ਦੇ ਵਿੱਚ ਪਹੁੰਚਦਾ। ਇਹ ਫਿਰ ਬਾਥਰੂਮ ਵੱਲ ਇਸ਼ਾਰਾ ਕਰਦਾ। ਜਦੋਂ ਉੱਥੋਂ ਪੱਟਿਆ ਜਾਂਦਾ ਤਾਂ ਵਿੱਚੋਂ ਲਾਸ਼ ਨਿਕਲਦੀ ਹੈ ਵਿਸ਼ਾਲੀ ਦੀ। ਤੇ ਉਸ ਸਮੇਂ ਤੱਕ ਤਾਂ ਪੁਲਿਸ ਇਹ ਵੀ ਨਹੀਂ ਸਮਝਦੀ ਵੀ ਇਹ ਵਿਸ਼ਾਲੀ ਦੀ ਲਾਸ਼ ਹੋ ਸਕਦੀ ਹੈ, ਕਿਉਂਕਿ ਕੋਈ ਪ੍ਰੂਫ ਨਹੀਂ ਸੀ। ਜਿਹੜੀ ਲਾਸ਼ ਸੀ ਉਹ ਕਾਫੀ ਗਲ ਸੜ ਚੁੱਕੀ ਸੀ, ਕਿਉਂਕਿ 10 ਤਰੀਕ ਦੀ ਉਹਦਾ ਕਤਲ ਹੋਇਆ ਸੀ, 26 ਤਰੀਕ ਆ ਚੁੱਕੀ ਸੀ। ਉਦੋਂ ਬਾਅਦ ਉਹਦਾ ਡੀਐਨਏ ਕਰਾਇਆ ਜਾਂਦਾ। ਡੀਐਨਏ ਦੇ ਵਿੱਚ ਉਹਦੇ ਮਾਂ-ਬਾਪ ਦੇ ਨਾਲ ਉਹਦੇ ਜਿਹੜੇ ਨੇ ਸੈਂਪਲ ਉਹ ਮੈਚ ਕਰਦੇ ਨੇ ਤੇ ਪਤਾ ਲੱਗਦਾ ਵੀ ਇਹ ਜਿਹੜੀ ਵਿਸ਼ਾਲੀ ਦੀ ਲਾਸ਼ ਹੈ। ਪੁਲਿਸ ਇਹਨੂੰ ਗ੍ਰਿਫਤਾਰ ਕਰਦੀ ਹੈ, ਗ੍ਰਿਫਤਾਰ ਕਰਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਇਹ ਤੇ ਕੇਸ ਚੱਲਦਾ। ਹੁਣ ਕੋਰਟ ਦੇ ਵਿੱਚ ਇਹ ਅਹਿਮ ਐਵੀਡੈਂਸ ਸੀ ਵੀ ਜਿਹੜੀ ਲਾਸ਼ ਹੁੰਦੀ ਹੈ ਪੁਣੇ ਤੋਂ 70 ਕਿਲੋਮੀਟਰ ਦੂਰ ਇੱਕ ਘਰ ਦੇ ਵਿੱਚ 15-20 ਫੁੱਟ ਡੂੰਘੇ ਟੋਏ ਦੇ ਵਿੱਚ ਇਹਦੀ ਨਿਸ਼ਾਨਦੇਹੀ ਤੇ ਪੱਟੀ ਜਾਂਦੀ ਹੈ ਵੀ ਇਹਨੂੰ ਉੱਥੇ ਪਤਾ ਸੀ, ਜੇ ਇਹਨੇ ਕੀਤਾ ਸੀ ਕੁਛ ਤਾਂ ਇਹਨੂੰ ਪਤਾ ਸੀ ਵੀ ਲਾਸ਼ ਇੱਥੇ ਹੈ। ਫਿਰ ਉਹ ਕਰਮਚਾਰੀ ਨੂੰ ਗ੍ਰਿਫਤਾਰ ਕੀਤਾ ਜਾਂਦਾ।
ਉੱਥੋਂ ਪੁੱਛਿਆ ਜਾਂਦਾ ਵੀ ਉਹ ਫੋਨ ਕਿੱਥੇ ਨੇ ਜਿਹੜੇ ਉਹ, ਫਿਰ ਉੱਥੋਂ ਜਾ ਕੇ ਉਹ ਟੁੱਟਾ ਹੋਇਆ ਫੋਨ ਵੀ ਲੱਭਿਆ ਜਾਂਦਾ। ਦੂਜੇ ਫੋਨ ਬਾਰੇ ਵੀ ਉਹ ਤੋਂ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਹੁੰਦਾ ਵੀ ਉਹ ਫੋਨ ਵੀ ਮੈਂ ਹੀ ਲੈ ਕੇ ਗਿਆ ਸੀ। ਹੁਣ ਕੇਸ ਚੱਲਦਾ, 3 ਸਾਲ ਇਹ ਕੇਸ ਚੱਲਦਾ, 35 ਗਵਾਹਾਂ ਦੀ ਗਵਾਹੀ ਹੁੰਦੀ ਹੈ ਕੋਰਟ ਦੇ ਵਿੱਚ। ਮਈ ਦੇ ਵਿੱਚ ਜਾ ਕੇ ਤੇ ਦੋਸ਼ ਤੈਅ ਹੁੰਦਾ, ਕਿਉਂਕਿ ਜਿਹੜੀਆਂ ਅਦਾਲਤਾਂ ਨੇ ਉਹ ਹਮੇਸ਼ਾ ਪਹਿਲਾਂ ਦੱਸਦੀਆਂ ਨੇ ਵੀ ਤੁਹਾਡੇ ਤੇ ਦੋਸ਼ ਤੈਅ ਹੁੰਦਾ ਤੇ ਜਿਹੜੀ ਸਜ਼ਾ ਹੈ ਉਹਦੀ ਅਗਲੀ ਤਰੀਕ ਦਿੱਤੀ ਜਾਂਦੀ ਹੈ ਕਿ ਫਲਾਣੇ ਦਿਨ ਸਜ਼ਾ ਦਿੱਤੀ ਜਾਏਗੀ, ਜਾਂ ਹੋ ਸਕਦਾ ਸਵੇਰੇ ਦੋਸ਼ ਤੈਅ ਕਰਕੇ 2-3 ਘੰਟੇ ਬਾਅਦ ਇਹਦੇ ਕੇਸ ਦਾ ਫੈਸਲਾ ਸੁਣਾਇਆ ਜਾਏਗਾ। ਹੁਣ ਜਿਸ ਦਿਨ ਦੀ ਤਰੀਕ ਹੁੰਦੀ ਹੈ ਵੀ ਤੇਰੇ ਤੇ ਦੋਸ਼ ਤੈਅ ਹੁੰਦਾ, ਇਹਨੂੰ ਸਜ਼ਾ ਦੇਣੀ ਹੁੰਦੀ ਹੈ, ਤੇ ਜੱਜ ਕੀ ਕਰਦਾ ਵੀ ਇਹ ਤੋਂ ਪੁੱਛਿਆ ਜਾਂਦਾ, ਤੇਰਾ ਕੀ ਇੱਥੇ ਪੱਖ ਹੈ ਇਸ ਕੇਸ ਦੇ ਉੱਪਰ? ਇਹਦਾ ਕਹਿਣਾ ਹੁੰਦਾ ਵੀ ਤੁਸੀਂ ਮੈਨੂੰ ਦੋਸ਼ੀ ਕਰਾਰ ਦਿੱਤਾ, ਮੈਂ ਨਹੀਂ ਮੰਨਦਾ, ਨਾ ਮੈਨੂੰ ਕਿਸੇ ਨੇ ਕਤਲ ਕਰਦੇ ਦੇਖਿਆ, ਨਾ ਮੇਰਾ ਕੋਈ ਵੈਪਨ ਫੜਿਆ ਕਿਸੇ ਨੇ, ਮੈਂ ਬੇਕਸੂਰ ਹਾਂ। ਜੱਜ ਦਾ ਕਹਿਣਾ ਹੁੰਦਾ ਵੀ ਇਹ ਜਿਹੜਾ ਕੇਸ ਹੈ, ਇਹਦੀ ਵੀਡੀਓਗ੍ਰਾਫੀ ਵੀ ਮੈਂ ਤੈਨੂੰ ਦਿਖਾ ਸਕਦਾ, ਜਿਸ ਸਮੇਂ ਤੇਰੇ ਫਾਰਮ ਹਾਊਸ ਤੋਂ ਜਾ ਕੇ ਉਹ ਪੁਲਿਸ ਲਾਸ਼ ਕੱਢਦੀ ਹੈ ਤੇਰੀ ਨਿਸ਼ਾਨਦੇਹੀ ਤੇ, ਉੱਥੇ ਤੂੰ ਵੀ ਮੌਜੂਦ ਹੈ ਤੇ ਉੱਥੇ ਪੁਲਿਸ ਵੀ ਮੌਜੂਦ ਹੈ। ਉਹ ਪੂਰੀ ਵੀਡੀਓਗ੍ਰਾਫੀ ਜਿਹੜੀ ਹੈ ਅਦਾਲਤ ਦੇ ਵਿੱਚ ਪਈ ਹੈ। ਬਿਨਾਂ ਸਬੂਤਾਂ ਤੋਂ ਕੋਈ ਵੀ ਫੈਸਲਾ ਨਹੀਂ ਸੁਣਾਇਆ ਜਾ ਸਕਦਾ। ਉਹਦਾ ਕਹਿਣਾ ਹੁੰਦਾ, ਠੀਕ ਹੈ, ਪਰ ਮੈਂ ਆਪਣੇ ਆਪ ਨੂੰ ਬੇਕਸੂਰ ਮੰਨਦਾ, ਮੈਂ ਬੇਕਸੂਰ ਹਾਂ ਤੇ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹੁਣ ਜੱਜ ਵੀ ਹੈਰਾਨ, ਦੋਨੋਂ ਵਕੀਲ, ਇਹਦਾ ਵਕੀਲ ਤੇ ਸਰਕਾਰੀ ਵਕੀਲ, ਜਿੰਨੇ ਉੱਥੇ ਲੋਕ ਬੈਠੇ ਹੁੰਦੇ ਨੇ, ਵੀ ਇੱਕ ਪਾਸੇ ਕਹਿ ਰਿਹਾ ਮੈਂ ਬੇਕਸੂਰ ਹਾਂ, ਦੂਜਾ ਕਹਿ ਰਿਹਾ ਵੀ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਹ ਤੋਂ ਪੁੱਛਿਆ ਜਾਂਦਾ, ਜੱਜ ਸਿਰ ਫੜ ਲੈਂਦਾ ਆਪਣਾ, ਪੁੱਛਿਆ ਜਾਂਦਾ ਵੀ ਇੱਕ ਪਾਸੇ ਤੂੰ ਕਹਿ ਰਿਹਾ ਵੀ ਮੈਂ ਬੇਕਸੂਰ ਹਾਂ, ਦੂਜੇ ਪਾਸੇ ਫਾਂਸੀ ਦੀ ਸਜ਼ਾ। ਉਹਦਾ ਕਹਿਣਾ ਹੁੰਦਾ ਵੀ ਜੇ ਤੁਸੀਂ ਮੈਨੂੰ ਉਮਰ ਕੈਦ ਦੀ ਸਜ਼ਾ ਸੁਣਾਓਗੇ, ਫਿਰ ਮੈਂ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗਾ ਤੇ ਕਈ ਸਾਲ ਹਾਈ ਕੋਰਟ ਦੇ ਵਿੱਚ ਜਿਹੜਾ ਮੇਰਾ ਕੇਸ ਹੈ ਉਹ ਰੁਲੇਗਾ, ਕਿਉਂਕਿ ਉਮਰ ਕੈਦ ਦੀ ਸਜ਼ਾ, ਮੈਂ ਰਵਾਂਗਾ ਵੀ ਜੇਲ੍ਹ ਦੇ ਵਿੱਚ, ਕਈ ਸਾਲਾਂ ਬਾਅਦ ਮੇਰੇ ਕੇਸ ਦੀ ਵਾਰੀ ਆਏਗੀ, ਪਤਾ ਨਹੀਂ ਕਿੰਨੇ ਸਾਲ ਮੈਨੂੰ ਲੱਗ ਜਾਣਗੇ। ਪਰ ਜੇ ਤੁਸੀਂ ਮੈਨੂੰ ਫਾਂਸੀ ਦੀ ਸਜ਼ਾ ਸੁਣਾਓਗੇ ਤਾਂ ਮੈਂ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗਾ ਤੇ ਫਾਂਸੀ ਦੇ ਕੇਸ ਨੂੰ ਜਿਹੜੀ ਆ ਪਹਿਲ ਦਿੱਤੀ ਜਾਂਦੀ ਹੈ, ਵੱਧ ਤੋਂ ਵੱਧ 6 ਮਹੀਨੇ ਦੇ ਵਿੱਚ ਮੇਰੇ ਕੇਸ ਦੀ ਜਿਹੜੀ ਆ ਸੁਣਵਾਈ ਸ਼ੁਰੂ ਹੋ ਜਾਏਗੀ ਤੇ ਮੈਂ ਉੱਥੇ ਆਪਣੇ ਆਪ ਨੂੰ ਬੇਕਸੂਰ ਸਾਬਤ ਕਰਾਂਗਾ, ਮੈਂ ਹੋ ਸਕਦਾ ਰਿਹਾਅ ਵੀ ਉੱਥੋਂ ਹੋ ਜਾਂ, ਪਰ ਜਿਹੜਾ ਮੇਰੇ ਕੇਸ ਦੀ ਸੁਣਵਾਈ ਹੈ ਉਹ ਬਹੁਤ ਜਲਦੀ ਹੋਏਗੀ। ਜੱਜ ਦਾ ਕਹਿਣਾ ਸੀ ਵੀ ਤੈਨੂੰ ਹਰੇਕ ਕੰਮ ਦੀ ਜਲਦੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਤੂੰ ਕਿੱਥੇ ਜਾਣਾ ਹੈ? ਜਲਦੀ ਜਲਦੀ ਤੇਰਾ ਵਿਆਹ ਹੋਇਆ, ਬੱਚੇ ਹੋਏ, ਤੂੰ ਬਿਜ਼ਨਸਮੈਨ ਬਣਿਆ, ਫਿਰ ਜਲਦੀ ਜਲਦੀ ਤੇਰਾ ਇੱਕ ਹੋਰ ਅਫੇਅਰ ਸ਼ੁਰੂ ਹੁੰਦਾ ਹੈ, ਫਿਰ ਜਲਦੀ ਜਲਦੀ ਤੂੰ ਉਹਨੂੰ ਮਾਰਦਾ ਹੈ, ਜਲਦੀ ਜਲਦੀ ਤੂੰ ਪ੍ਰੂਫ ਸਾਰੇ ਨਸ਼ਟ ਕਰਦਾ ਹੈ। ਉਦੋਂ ਬਾਅਦ ਹੁਣ ਤੈਨੂੰ ਸਜ਼ਾ ਦੀ ਵੀ ਜਲਦੀ ਹੈ ਵੀ ਤੈਨੂੰ ਸਜ਼ਾ ਵੀ ਜਲਦੀ ਦਿੱਤੀ ਜਾਵੇ। ਇਹ ਸਾਰਾ ਕੁਝ ਇੱਕ ਪ੍ਰੋਸੈਸ ਦੇ ਅਧੀਨ ਹੈ ਤੇ ਪ੍ਰੋਸੈਸ ਦੇ ਅਧੀਨ ਹੀ ਚੱਲੇਗਾ। ਤੇ ਉਹ ਜੱਜ ਸਾਹਿਬ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੇ ਨੇ। ਉਸ ਤੋਂ ਬਾਅਦ ਉਹਦੇ ਵੱਲੋਂ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਜਾਂਦੀ ਹੈ। ਕਈ ਸਾਲ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ। ਉੱਥੋਂ ਜਿਹੜੀ ਲੋਅਰ ਕੋਰਟ ਦੀ ਜਿਹੜੀ ਸਜ਼ਾ ਉਹਦੀ ਹੈ, ਉਹ ਹਾਈ ਕੋਰਟ ਵੱਲੋਂ ਬਰਕਰਾਰ ਰੱਖੀ ਜਾਂਦੀ ਹੈ। ਉਦੋਂ ਬਾਅਦ ਉਹ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰਦਾ ਹੈ ਤੇ ਇਹ ਕੇਸ ਹਜੇ ਚੱਲਦਾ ਹੈ, ਇਹਦਾ ਹਜੇ ਫੈਸਲਾ ਨਹੀਂ ਆਇਆ। ਸੰਤੋਸ਼ ਨਾਮਦੇਵ ਹੈ, ਉਹ ਜੇਲ੍ਹ ਦੇ ਵਿੱਚ ਬੰਦ ਹੈ। ਜਿਹੜੇ ਐਸੇ ਰਿਸ਼ਤੇ ਹੁੰਦੇ ਨੇ, ਇਹ ਕਈ ਘਰ ਤਬਾਹ ਕਰਦੇ ਨੇ। ਉਹਨੇ ਆਪਣੇ ਪਤੀ ਨੂੰ ਛੱਡਿਆ, ਬੱਚੇ ਨੂੰ ਛੱਡਿਆ ਤੇ ਆਪ ਇਸ ਜ਼ਿੰਦਗੀ ਤੋਂ ਗਈ। ਤੇ ਜਿਹੜਾ ਸੰਤੋਸ਼ ਨਾਮਦੇਵ ਸੀ, ਉਹਦੇ ਵੀ ਬੱਚੇ ਸੀ, ਉਹਦੀ ਪਤਨੀ ਸੀ, ਬਹੁਤ ਵਧੀਆ ਬਿਜ਼ਨਸ ਸੀ, ਪਰ ਕਿ ਕਿਹੜੇ ਚੱਕਰਾਂ ਦੇ ਵਿੱਚ ਪਿਆ ਤੇ ਉਹ ਚੱਕਰ ਦੇ ਵਿੱਚ ਪੈ ਕੇ ਉਹਨੇ ਕਤਲ ਕੀਤਾ। ਉਸ ਤੋਂ ਬਾਅਦ ਸਾਰੀ ਜ਼ਿੰਦਗੀ ਜਿਹੜੀ ਉਹ ਜੇਲ੍ਹ ਦੇ ਵਿੱਚ ਬਤੀਤ ਕਰਨੀ। ਅਖੀਰ ਕੀ ਮਿਲਿਆ? ਉਹਨੇ ਵੀ ਜਦੋਂ ਅਪਰਾਧ ਕਰਨ ਦੀ ਸੋਚੀ, ਜਿਹੜੀ ਆਪਣੀ ਯੋਜਨਾ ਬਣਾਈ, ਉਹ ਐਸੀ ਬਣਾਈ ਵੀ ਮੈਂ ਕਦੇ ਫੜਿਆ ਨਹੀਂ ਜਾਵਾਂਗਾ। ਪਰ ਪਾਪ ਕਦੇ ਵੀ ਲੁਕਿਆ ਨਹੀਂ ਰਹਿੰਦਾ। ਅਖੀਰ ਉਹ ਜਿਹੜਾ ਇੰਨੇ ਮਹੀਨਿਆਂ ਦੀ ਪਲਾਨਿੰਗ ਸੀ, ਉਹ ਕੁਝ ਦਿਨਾਂ ਦੇ ਵਿੱਚ ਹੀ ਪੁਲਿਸ ਨੇ ਉਹਦੀ ਪਲਾਨਿੰਗ ਦੀਆਂ ਧੱਜੀਆਂ ਉਡਾਈਆਂ ਤੇ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਹਰੇਕ ਰਿਸ਼ਤੇ ਦੀ ਕਦਰ ਕਰੋ, ਉਹਨਾਂ ਦੇ ਪ੍ਰਤੀ ਇਮਾਨਦਾਰ ਰਹੋ। ਉਹਨਾਂ ਪ੍ਰਤੀ ਇਮਾਨਦਾਰ ਰਹੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਹਮੇਸ਼ਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।